ਦੇਖੋ ਜੀ, ਜੋ ਪੰਜਾਬ ਦੀ ਹਾਲਤ ਹੈ, ਜੋ ਪੰਜਾਬ ਦਾ ਪ੍ਰਬੰਧ ਆ ਸਰਕਾਰਾਂ ਦੇ ਵੱਲੋਂ, ਕਿ ਇੱਥੇ 1988 ਦੇ ਵਿੱਚ ਹੜ੍ਹ ਆਏ, ਉਦੋਂ ਵੀ ਸਰਕਾਰ ਨੇ ਉਵੇਂ ਲੋਕਾਂ ਦੀ ਬਾਂਹ ਨਹੀਂ ਫੜੀ, ਲੋਕਾਂ ਨੇ ਲੋਕਾਂ ਦੀ ਬਾਂਹ ਫੜੀ। 23 ਦੇ ਵਿੱਚ, 2023 ਦੇ ਵਿੱਚ ਹੜ੍ਹ ਆਏ, ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਉਸ ਹੜ੍ਹਾਂ ਦੇ ਵਿੱਚ ਗਿਆ ਵੀ, ਉਹਨਾਂ ਲੋਕਾਂ ਨੂੰ ਕਹਿ ਕੇ ਆਇਆ ਕਿ ਅਸੀਂ ਤੁਹਾਨੂੰ ਮੁਰਗੀ ਮਰੀ ਦੇ ਦਾ ਵੀ ਮੁਆਵਜ਼ਾ ਦੇਵਾਂਗੇ, ਬੱਕਰੀ ਦਾ ਵੀ ਮੁਆਵਜ਼ਾ ਦੇਵਾਂਗੇ, ਫਸਲਾਂ ਦਾ ਤਾਂ ਦੇਣਾ ਹੀ ਦੇਣਾ ਹੀ ਹੈਗਾ, ਪਰ ਨਹੀਂ ਦਿੱਤਾ। ਲੋਕ ਉੱਥੇ ਮੁਆਵਜ਼ੇ ਤੋਂ ਵਾਂਝੇ ਰਹੇ, ਉਹਨਾਂ ਦੀ ਸਾਰ ਨਹੀਂ ਲਈ। ਐਤਕੀ ਜਦੋਂ ਸਰਕਾਰ ਨੂੰ ਪਤਾ ਸੀ ਇਸ ਗੱਲ ਦਾ, ਜਿਹੜੇ ਵਾਤਾਵਰਨ ਦੇ ਪੱਖ ਤੋਂ ਜਾਣੀ ਮੌਸਮ ਵਿਭਾਗ ਵਾਲੇ ਇਹ ਜਾਣਕਾਰੀਆਂ ਦੇ ਰਹੇ ਸੀ ਕਿ ਐਤਕੀ ਜਿਹੜੀ ਮੀਂਹ ਹੈ, ਜਾਣੀ ਕਿ ਜਿਹੜੇ ਹੜ੍ਹ ਹੈ ਉਹ ਆ ਸਕਦੇ ਨੇ ਤੇ ਇਹਨਾਂ ਵਾਸਤੇ ਜਾਣੀ ਕਿ ਸੁਚੇਤ ਹੋਣਾ ਚਾਹੀਦਾ। ਪਰ ਸਾਡੀ ਪੰਜਾਬ ਸਰਕਾਰ ਨੇ ਇੱਧਰਲੇ ਪਾਸੇ ਧਿਆਨ ਨਹੀਂ ਦਿੱਤਾ ਹੈਗਾ। ਜਿਹੜੇ ਡਰੇਨ ਨੇ, ਨਾਲੇ ਨੇ, ਸੇਮ ਨਾਲੇ, ਉਹ ਬਿਲਕੁਲ ਸਫਾਈ ਨਹੀਂ ਕੀਤੀ ਲੰਮੇ ਸਮੇਂ ਤੋਂ। ਜਿਹੜੇ ਦਰਿਆ ਨੇ, ਉਹਨਾਂ ਦੇ ਜਿਹੜੇ ਬੰਨ ਨੇ ਉਹ ਟੁੱਟ ਰਹੇ ਨੇ। ਮਾਧੋ ਡੈਮ ਹੈ ਜਿਹੜਾ, ਉਹਦੇ ਪਿਛਲੇ ਸਮੇਂ ਇਹ ਗੱਲ ਆ ਗਈ ਸੀ ਕਿ ਉਹ ਜਿਹੜੇ ਉਹਦੇ ਲੋਹੇ ਦੇ ਗੇਟ ਨੇ ਉਹ ਜਰ ਨਾਲ ਟੁੱਟ ਚੁੱਕੇ ਨੇ ਤੇ ਉਹਦੇ ਚੋਂ ਜਿਹੜਾ ਪਾਣੀ ਆ ਉਹ ਪਾਕਿਸਤਾਨ ਨੂੰ ਜਾਂਦਾ ਕਿ ਉਹ ਟੁੱਟਣ ਵਾਲੇ ਨੇ, ਪਰ ਇਹਨਾਂ ਨੇ ਨਹੀਂ ਧਿਆਨ ਦਿੱਤਾ ਕਿ ਅੱਜ ਉਹ ਗੇਟ ਟੁੱਟੇ ਨੇ ਤੇ ਵੱਡੀ ਪੱਧਰ ਤੇ ਉਸ ਪਾਣੀ ਨੇ ਤਬਾਹੀ ਕੀਤੀ ਹੈਗੀ ਹੈ। ਸਰਕਾਰ ਨੇ ਪੂਰੀ ਸਕੀਮ ਦੇ ਤਹਿਤ ਇਹ ਜਿਹੜੇ ਹੜ੍ਹ ਲਿਆਂਦੇ ਨੇ ਤੇ ਕਿਸਾਨਾਂ ਦਾ ਜਿਹੜਾ ਨੁਕਸਾਨ ਹੋਇਆ, ਜਿਹਦੇ ਚੋਂ 500 ਪਿੰਡ ਬਰਬਾਦ ਹੋਏ ਨੇ, 300 ਸਕੂਲਾਂ 'ਚ ਪਾਣੀ ਖੜਾ ਹੈ, 3 ਲੱਖ ਜ਼ਮੀਨ ਜਿਹੜੀ ਇਹਦੀ ਮਾਰ ਥੱਲੇ ਆਈ ਹੈ, ਪਰ ਸਰਕਾਰ ਨੇ ਆਪਦੇ ਖਜ਼ਾਨੇ 'ਚੋਂ ਉਹਨਾਂ ਕਿਸਾਨਾਂ ਨੂੰ ਇੱਕ ਧੇਲਾ ਵੀ ਨਹੀਂ ਦਿੱਤਾ। ਉਹਨਾਂ ਤੱਕ ਜਿਹੜਾ ਸਮਾਨ ਹੈ ਉਹ ਵੀ ਪਹੁੰਚਦਾ ਨਹੀਂ ਕੀਤਾ। ਜਿਹੜਾ ਮੁੱਖ ਮੰਤਰੀ ਸਰਤੌਜ ਦੇ ਵਿੱਚ ਉੱਥੇ ਹੜ੍ਹ ਵਰਗੀ ਸਥਿਤੀ ਪੈਦਾ ਹੋਈ, ਜਦੋਂ ਉੱਥੋਂ ਦੇ ਲੋਕਾਂ ਨੇ ਇਕੱਠੇ ਹੋ ਕੇ ਇਹ ਕਿਹਾ ਕਿ ਜਿਹੜਾ ਸੇਮ ਨਾਲਾ ਇਹਦੇ ਵਿੱਚ ਪਾਣੀ ਪਾ ਦਈਏ, ਤਾਂ ਪ੍ਰਸ਼ਾਸਨ ਨੇ ਉਹ ਸੇਮ ਨਾਲੇ ਨੂੰ ਪੱਟਣ ਨਹੀਂ ਦਿੱਤਾ, ਪਰ ਲੋਕਾਂ ਨੇ ਇਕੱਠੇ ਹੋ ਕੇ ਉਹ ਨਾਲਾ ਪੱਟ ਕੇ ਪਾਣੀ ਹੈ ਜਿਹੜਾ ਉਹਦੇ ਵਿੱਚੋਂ ਕੱਢਿਆ। ਹਰ ਪਿੰਡ ਦੇ ਵਿੱਚ ਹੜ੍ਹ ਵਰਗੀ ਸਥਿਤੀ ਪੈਦਾ ਹੋਈ ਹੋਈ ਹੈ, ਪਾਣੀ ਪਾਣੀ ਹੈਗਾ, ਕਿਉਂਕਿ ਇੱਕ ਤਾਂ ਜਿਹੜੀ ਭਾਰਤਮਾਲਾ ਸੜਕ ਬਣਾਈ ਹੈਗੀ ਹੈ ਉਹਨੇ ਪਾਣੀ ਦੇ ਨਿਕਾਸ ਨੂੰ ਰੋਕਿਆ ਹੈਗਾ ਤੇ ਹੜ੍ਹਾਂ ਦਾ ਜਿਹੜਾ ਖਮਿਆਜਾ ਉਹ ਲੋਕਾਂ ਨੂੰ ਭੁਗਤਣਾ ਪਿਆ। ਤੇ ਦੂਸਰਾ ਸਰਕਾਰ ਇਸ ਸਕੀਮ ਦੇ ਤਹਿਤ ਹੈ ਕਿ ਜਿਹੜੇ ਲੋਕ ਕਿਸਾਨ ਨੇ ਇਹਨਾਂ ਤੇ ਵੱਧ ਤੋਂ ਵੱਧ ਕਰਜ਼ਾ ਚੜੇ, ਇਹਨਾਂ ਦੀਆਂ ਫਸਲਾਂ ਬਰਬਾਦ ਹੋਣ ਤੇ ਇਹ ਜ਼ਮੀਨਾਂ ਤੋਂ ਹੱਥ ਹੈ ਜਿਹੜੇ ਖੜੇ ਕਰਨ। ਇਸ ਕਰਕੇ ਜਾਣੀ ਕਿ ਹੜ੍ਹਾਂ ਦੇ ਮੌਸਮ ਦੇ ਵਿੱਚ ਜਿਹੜੇ ਹੜ੍ਹ ਆਏ ਨੇ ਉਹਨਾਂ ਨੂੰ ਲਿਆਉਣ ਦੀ ਜ਼ਿੰਮੇਵਾਰ ਸਰਕਾਰ ਹੈ ਤੇ ਸਰਕਾਰਾਂ ਇਹ ਕਰਦੀਆਂ ਹੁੰਦੀਆਂ। ਹੁਣ ਵੀ ਪੰਜਾਬ ਦਾ ਮੁੱਖ ਮੰਤਰੀ ਚੇਨਈ ਦੇ ਵਿੱਚ ਫਿਰਦਾ ਹੈਗਾ, ਜਦ ਕਿ ਇੱਥੇ ਉਹਨੂੰ ਧਿਆਨ ਦੇਣ ਦੀ ਲੋੜ ਸੀ, ਕੋਈ ਦਿੱਤਾ ਨਹੀਂ ਗਿਆ ਹੈਗਾ। ਬੰਨ ਟੁੱਟੀ ਜਾ ਰਿਹਾ। ਅੱਜ ਘੱਗਰ ਜਾਣੀ ਕਿ ਜਿਹੜੀ ਹੈਗੀ ਹੈ ਉਹਦਾ ਆਇਆ ਹੈਗਾ ਕਿ ਉਹਦੇ ਵਿੱਚ ਪਾਣੀ ਛੱਡਤਾ, ਉਹਦੇ ਪਾਣੀ ਦਾ ਪੱਧਰ ਉੱਚਾ ਹੋ ਗਿਆ, ਉਹਦੀ ਵੀ ਜਿਹੜੀ ਮਾਰ ਉਹ ਲੋਕਾਂ ਨੂੰ ਪੈਣੀ ਹੈ। ਲੋਕਾਂ ਦੇ ਵਿੱਚ ਵੱਡੀ ਪੱਧਰ ਤੇ ਸਹਿਮ ਬਣਿਆ ਹੋਇਆ, ਲੋਕ ਕਈ ਦਿਨਾਂ ਤੋਂ ਭੁੱਖੇ ਨੇ, ਡੰਗਰ ਮਰ ਚੁੱਕੇ ਨੇ, ਉਹਨਾਂ ਦਾ ਕੁੱਲ ਜਿਹੜਾ ਬਹੁਤ ਵੱਡੀ ਪੱਧਰ ਤੇ ਨੁਕਸਾਨ ਹੋਇਆ। ਸਰਕਾਰ ਨੇ ਹਜੇ ਉਹਦੇ ਬਾਰੇ ਕੋਈ ਵੀ ਐਲਾਨ ਨਹੀਂ ਕੀਤਾ।
ਇਹ ਵੀ ਦੱਸਿਆ ਗਿਆ ਵੀ ਘੱਗਰ ਦਾ ਜਿਹੜਾ ਬੰਨ੍ਹ ਉਹ ਟੁੱਟ ਵੀ ਗਿਆ ਹੈਗਾ ਇੱਕ ਪਾਣੀ।
ਹਾਂਜੀ, ਉਹਨਾਂ ਦੀ ਆਈ ਰਹੀ ਸੀ ਉਹ ਟੁੱਟਣ, ਜਦੋਂ ਬੰਨ ਹੀ ਨਹੀਂ ਮਜ਼ਬੂਤ ਕਰਨੇ, ਉਹਨਾਂ ਤੇ ਪੈਸਾ ਹੀ ਨਹੀਂ ਲਾਉਣਾ, ਬਜਟ ਦੇ ਵਿੱਚ ਜਿਹੜਾ ਪੈਸਾ ਰੱਖਣਾ ਹੁੰਦਾ ਉਹ ਰੱਖਦੇ ਹੀ ਨਹੀਂ ਹੈਗੇ। ਕੌਮੀ ਜਿਹੜੀ ਵੀ ਕੁਦਰਤੀ ਆਫਤ ਹੈ ਉਹਦੇ ਨਾਲ ਨਜਿੱਠਣ ਦੇ ਵਾਸਤੇ ਇੱਕ ਬਜਟ ਰੱਖਣਾ ਹੁੰਦਾ, ਉਹ ਬਜਟ ਰੱਖ ਤਾਂ ਲੈਂਦੇ ਨੇ ਪਰ ਉਹਨੂੰ ਮੁੜ ਜਿਹੜਾ ਲੋਕਾਂ ਤੇ ਲਾਉਣਾ ਹੁੰਦਾ ਉਹਦੇ ਤੇ ਨਹੀਂ ਲਾਉਂਦੇ, ਉਹ ਵਾਪਸ ਚਲਾ ਜਾਂਦਾ। ਸਾਡੇ ਲੋਕ ਉਹਦੇ ਤੋਂ ਵਾਂਝੇ ਰਹਿ ਜਾਂਦੇ ਨੇ ਸਰਕਾਰਾਂ ਦੀ ਨਲਾਇਕੀ ਦੇ ਕਾਰਨ, ਕਿਉਂਕਿ ਸਰਕਾਰਾਂ ਲੋਕਾਂ ਦੇ ਭਲੇ ਬਾਰੇ ਨਹੀਂ ਸੋਚਦੀਆਂ, ਇਹ ਕਾਰਪੋਰੇਟ ਬਾਰੇ ਸੋਚਦੀਆਂ ਨੇ, ਜੰਗੀਰਦਾਰਾਂ ਬਾਰੇ ਸੋਚਦੀਆਂ ਨੇ, ਸਰਮਾਏਦਾਰਾਂ ਬਾਰੇ ਸੋਚਦੀਆਂ ਨੇ, ਉਹਨਾਂ ਦੇ ਹਿੱਤ ਦੀਆਂ ਸਰਕਾਰਾਂ ਨੇ, ਲੋਕਾਂ ਦੇ ਹਿੱਤ ਦੀ ਸਰਕਾਰ ਨਹੀਂ ਹੈਗੀ।
23 ਚ ਵੀ ਆਫਤ ਆਈ ਸੀਗੀ, ਉਦੋਂ ਵੀ ਇਹਨਾਂ ਨੇ ਡਿਕਲੇਅਰ ਨਹੀਂ ਕੀਤਾ ਤੇ ਹੁਣ ਵੀ ਕੋਈ ਮੀਟਿੰਗ ਨਹੀਂ ਸੱਦੀ ਗਈ ਵੀ ਉਹ ਫੰਡ
ਬਿਲਕੁਲ ਵੀ ਨਹੀਂ, ਬਿਲਕੁਲ ਵੀ ਨਹੀਂ। ਜਦ ਕਿ ਮੌਸਮ ਵਿਭਾਗ ਨੇ ਚੇਤਾਵਨੀ ਦੇ ਦਿੱਤੀ ਸੀਗੀ, ਜਾਂ ਊਂ ਵੀ ਜਿਹੋ ਜਿਹਾ ਸਾਡਾ ਵਾਤਾਵਰਨ ਬਣਿਆ ਹੋਇਆ, ਕਾਰਪੋਰੇਟ ਆਪਣੇ ਮੁਨਾਫਿਆਂ ਦੀ ਖਾਤਰ ਪਹਾੜਾਂ ਨੂੰ ਖੋਦ ਰਿਹਾ ਹੈਗਾ, ਥੱਲੋਂ ਉਹ ਖਣਿਜ ਪਦਾਰਥ ਕੱਢੇ ਜਾ ਰਹੇ ਨੇ, ਜੰਗਲਾਂ ਦੇ ਨਾਲ ਛੇੜਛਾੜ ਕੀਤੀ ਜਾਂਦੀ ਹੈ, ਕੁਦਰਤ ਨਾਲ ਛੇੜਛਾੜ ਕੀਤੀ ਜਾ ਰਹੀ ਹੈ, ਉਹਦਾ ਜਿਹੜਾ ਖਮਿਆਜਾ ਉਹ ਲੋਕਾਂ ਨੂੰ ਭੁਗਤਣਾ ਪੈਂਦਾ ਤੇ ਤੁਹਾਡੇ ਸਾਹਮਣੇ ਕਿ ਲੋਕ ਉਹ ਭੁਗਤ ਰਹੇ ਨੇ।
ਧੰਨਵਾਦ।